ਸੋਹਣੀ ਪੁੱਤ, ਮੇਰਾ ਬੈਗ ਦੇ, ਮੇਰੀ ਬੱਸ ਲੰਘ ਜਾਣੀ ਹੈ।
ਮੰਮੀ ਰੋ ਹਾਂ ਅੱਜ।
ਨਹੀਂ ਪੁੱਤ, ਤੈਨੂੰ ਪਤਾ ਹੀ ਹੈ ਵੀ ਫੇਰ ਖੁੱਲੇ ਦਿਨ ਹੋਣਗੇ ਤੇ ਫੇਰ ਮੈਂ ਆਵਾਂਗੀ, ਫਿਰ ਮੈਂ ਰਾਤ ਰਹਿ ਕੇ ਜਾਵਾਂਗੀ।
ਨਹੀਂ ਰਹੋ ਭੈਣ ਜੀ, ਕਦੇ ਬਹਾਨੇ ਨਾਲ ਆਏ ਆ ਤੁਸੀਂ, ਉਤਰਾ ਕਰਾ ਘਰਾਂ ਚੋਂ ਨਿਕਲ ਹੁੰਦਾ ਕਿਤੇ।
ਨਹੀਂ ਭੈਣ ਜੀ, ਉਹ ਵਹੁਟੀ ਵੀ ਵਿਚਾਰੀ ਢੀਕਦੀ ਹੋਣੀ ਆ, ਉਹਨੇ ਕਹਿਣਾ ਵੀ ਮੰਮੀ ਸਾਰ ਦਿਹਾੜੀ ਕਰਕੇ ਗਈ ਆ, ਤੇ ਫੇਰ ਕੋਈ ਗੱਲ ਨਹੀਂ, ਮੈਂ ਕਿਸੇ ਦਿਨ ਫੇਰ ਆਵਾਂਗੀ, ਨਾਲੇ ਧੁੱਪਾਂ ਲੱਗ ਜਾਣਗੀਆਂ ਤੇ ਫੇਰ ਮੈਂ ਜ਼ਰੂਰ ਰਹਿ ਕੇ ਜਾਵਾਂਗੀ।
ਆ ਚਲੋ ਚੰਗਾ, ਫਿਰ ਵਹੁਟੀ ਨੂੰ ਨਾਲ ਲਿਆਇਓ, ਨਿਆਣਿਆਂ ਨੂੰ ਵੀ ਲਿਆਇਓ ਨਾਲ।
ਨਹੀਂ ਕੋਈ ਨਹੀਂ, ਮੈਂ ਲੈ ਕੇ ਆਵਾਂਗੀ। ਅੱਗੇ ਨਿਆਣੇ ਕਹਿਣ ਡੇ ਸੀ ਵੀ ਭੂਆ ਕੋਲ ਜਾਣਾ, ਤੇ ਮੈਂ ਕਿਹਾ ਵੀ ਕੋਈ ਗੱਲ ਨਹੀਂ, ਖੁੱਲੇ ਦਿਨ ਹੋਣਗੇ ਨਾ ਤੇ ਫਿਰ ਮੈਂ ਲੈ ਕੇ ਜਾਊਂਗੀ ਨਿਆਣਿਆਂ ਨੂੰ ਵੀ।
ਹਾਂ, ਚਲੋ ਕੋਈ ਗੱਲ ਨਹੀਂ, ਆਇਓ ਲੈ ਕੇ ਫਿਰ ਤੁਸੀਂ।
ਹਾਂ ਕੋਈ ਨਹੀਂ ਭੈਣ ਜੀ, ਮੇਰੀ ਬੱਸ ਦਾ ਆ ਵੀ ਮੇਰੀ ਬੱਸ ਨਾ ਕਿਤੇ ਲੰਘ ਜੇ।
ਚੱਲ ਇੰਨਾ ਬੜਾ ਤੂੰ ਟਾਈਮ ਦਾ ਟਾਈਮ ਜਿਹੜਾ ਤੁਸੀਂ ਆ ਗਏ ਆ।
ਭੈਣ ਜੀ ਹੁਣ ਧੀਆਂ ਕੋਲ ਤੇ ਆਣਾ ਹੀ ਪੈਣਾ ਆ। ਚੰਗਾ ਫਿਰ ਭੈਣ ਜੀ, ਮੈਂ ਜਾਣੀ ਆ ਤੇ ਕੋਈ ਗੱਲ ਨਹੀਂ, ਖੁੱਲੇ ਦਿਨ ਹੋਣਗੇ ਤੇ ਫਿਰ ਮੈਂ ਜ਼ਰੂਰ ਆਵਾਂਗੀ।
ਚੰਗਾ ਜੀ ਫਿਰ। ਚਲੋ ਅਸੀਂ ਤੇ ਆਖਿਆ ਸੀ ਰਹੋ, ਪਾਸ ਮਰਜ਼ੀ ਆ ਤੁਹਾਡੀ। ਧੰਨ ਬਾਬਾ ਨਾਨਕਾ।
ਕਿੰਨਾ ਚੰਗਾ ਲੱਗਣ ਦਿਆ ਸੀ ਮੰਮੀ, ਰਹਿੰਦੇ ਹਾਂ ਕਿਤੇ ਅੱਜ ਹੋਰ।
ਕੋਈ ਗੱਲ ਨਹੀਂ ਪੁੱਤ, ਮੈਂ ਫੇਰ ਕਿਸੇ ਦਿਨ ਆਵਾਂਗੀ ਤੇ ਮੈਂ ਜ਼ਰੂਰ ਰਹਿ ਕੇ ਜਾਵਾਂਗੀ। ਅੱਛਾ ਕੋਈ ਗੱਲ ਨਹੀਂ, ਖੁੱਲੇ ਦਿਨ ਕਿਤੇ ਆਣਗੇ, ਧੁੱਪਾਂ ਲੱਗਣਗੀਆਂ, ਤੇ ਆਪਣਾ ਪੁੱਤ ਧਿਆਨ ਰੱਖੀ।
ਠੀਕ।
ਅੱਛਾ ਠੀਕ ਠਾਕ ਰਹੀ। ਚੰਗਾ
ਚੰਗਾ ਜੀ।
ਫਿਰ ਭੈਣ ਜੀ।
ਚੰਗਾ ਜੀ।
ਹਾਂਜੀ ਚੰਗਾ ਫਿਰ ਪੁੱਤ।
ਚੰਗਾ ਮਾਸੀ ਜੀ। ਚੱਲ ਚੱਲੇ ਮੰਮੀ ਜੀ?
ਹਾਂਜੀ ਪੁੱਤ।
ਤੇ ਰਹਿਣਾ ਹੀ ਰਾਤ ਹੀ?
ਨਹੀਂ ਪੁੱਤ, ਮੈਂ ਨਹੀਂ ਰਹਿਣਾ। ਦਾ- ਦੱਸ ਤੇਰੀ ਮੰਮੀ ਹੋ ਗਈ ਹੋਣੀ ਆ।
ਨਹੀਂ, ਉਹ ਨਹੀਂ ਆਏ ਹੈਗੇ ਅਜੇ।
ਕਿਉਂ, ਕੀ ਗੱਲ, ਉਹ ਕਿਉਂ ਨਹੀਂ ਆਏ?
ਉਹ ਠੀਕ ਨਹੀਂ ਹੈਗੇ, ਤਾਂ ਕਰਕੇ ਉਹਨਾਂ ਕੋਲ ਆਇਆ ਨਹੀਂ ਗਿਆ ਹੈਗਾ।
ਚੱਲ ਕੋਈ ਨਹੀਂ, ਫੇਰ ਕੀ, ਆਪੇ ਆ ਜਾਣਗੇ।
ਹਾਂਜੀ ਹਾਂਜੀ।
ਚੰਗਾ ਫਿਰ ਪੁੱਤ।
ਚੰਗਾ ਮੰਮੀ।
ਕੋਈ ਗੱਲ ਨਹੀਂ, ਮੈਂ ਫੇਰ ਕੋਈ ਨਹੀਂ ਪੁੱਤ, ਮੈਂ ਆਵਾਂਗੀ ਕਿਸੇ ਦਿਨ।
ਫੇਰ ਕਿਤੇ ਆਇਓ ਟਾਈਮ ਕੱਢ ਕੇ।
ਅੱਛਾ।
ਸੋਹਣੀਆ, ਤੇਰੀ ਤੇ ਲੋਹੜੀ ਬਣ ਗਈ ਓ। ਏਦਾਂ ਨਾ ਕਰੀਏ, ਇੱਕ ਕੰਮ ਨਾ ਕਰੀਏ, ਤੂੰ ਜਿਹੜਾ ਤੈਨੂੰ ਸੂਟ ਮਾਸੀ ਦੀ ਦੇ ਗਈ ਉਹ ਮੈਨੂੰ ਦੇ ਦੇ, ਮੈਂ ਸਵਾ ਲਾਂ ਤੇ ਤੂੰ ਦੂਜਾ ਮੇਰੇ ਵਾਲਾ ਸਵਾ ਲਈ।
ਹਾਂਜੀ।
ਹਾਂ
ਨਹੀਂ ਦੀਦੀ, ਫਿਰ ਮੰਮੀ ਨੇ ਐਵੇਂ ਕਹਿਣਗੇ ਵੀ ਤੂੰ ਕਿਉਂ ਨੀ ਸੂਟ ਸਵਾਇਆ।
ਲੈ ਲੈ ਕੇ ਤੇ ਉਹੀ ਆਏ ਦੋਵੇਂ ਸੂਟ।
ਨਹੀਂ, ਮੈਂ ਆਪਣਾ ਹੀ ਸਵਾਉਣਾ ਸੂਟ।
ਠੀਕ ਆ।
ਚੱਲ ਕੋਈ ਨੀ, ਸਵਾ ਲੈਂਦੇ ਉਹਨੂੰ ਤੇ ਤੂੰ।
ਮੰਮੀ ਇੱਕ ਗੱਲ ਵਾ, ਵੇਖ ਮਾਂ ਨੇ ਮੇਰੇ ਵਾਸਤੇ ਲਾਲ ਗੁਲਾਬੀ ਸੂਟ, ਤੈਨੂੰ ਨੀ ਵਿਚਾਰ ਆਈ ਵੀ ਹੈ ਮੈਂ ਲਾਲ ਗੁਲਾਬੀ ਪਾਉਣੀ ਸੂਟ
ਨਹੀਂ ਹੈ ਤੇ ਇਸ ਤਰ੍ਹਾਂ ਆਈ ਤੇ ਵਿਚਾਰ, ਫਿਰ ਹੁਣ ਜਿਹੜਾ ਲੈ ਆਈ ਤਾਂ ਕੀ ਆਖਣਾ ਹੁਣ ਉਹਨੂੰ ਕਿਤੇ।
ਹੈ। ਵੇਖ ਧੀ ਵੀ ਉਹਦੇ ਤੋਂ ਵੱਧ ਹੀ ਨਿਕਲੀ ਆ, ਚਾਰ ਰਤੀਆਂ ਵੱਧ ਹੀ ਆ ਇਹ ਵੀ ਹੈ।
ਆਹੋ ਉਹੀ ਕਾ।
ਤੇ ਉਹ ਕਹਿੰਦਾ ਮਾਂ ਕਿਹੜੀ ਦੀ ਧੀ ਆ, ਤੇ ਮੈਂ ਮੈਂ ਇਹਨੂੰ ਆਖਿਆ ਵੀ ਮੈਨੂੰ ਬਟਾਲਾ ਸੂਟ ਤੇ ਵੇਖ ਲਾ, ਜੇ
ਚੱਲ ਕੋਈ ਨੀ, ਚੱਲ ਤੂੰ ਏਦਾਂ ਕਰ, ਸੂਟ ਰੱਖ ਛੱਡ, ਕੋਈ ਵੇਲਾ ਆਊਗਾ ਨਾ ਤੂੰ ਉਹੀ ਸੂਟ ਉਹਨੂੰ ਦੇ ਦੇ ਚੱਲ।
ਅਸੀਂ ਵੀ ਉਹ ਲਾਵਾਂਗੇ ਕਿ ਉਹਨਾਂ ਨੂੰ, ਇਹਦੀ ਭਰਜਾਈ ਭਰਜੂਈ ਆਊਗੀ, ਅਸੀਂ ਵੀ ਉਹ ਲਾਵਾਂਗੇ।
ਹਾਂ ਉਹੀ ਲਾਵਾਂਗੇ। ਹਾਂ ਆਹ ਉਹੀ ਲਾ ਦੇਵਾਂਗੇ।
ਹਾਂ।
ਮੈਂ ਹੁਣ ਨਾ ਲਾ ਕੇ ਵੇਖਾਂ ਭਲਾ ਫੋਨ, ਭਲਾ ਮੰਮੀ ਚੁੱਕਦੇ ਆ। ਅੱਗੇ ਤੇ ਚੁੱਕਿਆ ਨਹੀਂ ਹੈਗਾ ਤੇ ਪਤਾ ਨਹੀਂ ਹੁਣ ਵੀ ਚੁੱਕਦੇ ਕਿ ਨਹੀਂ ਚੁੱਕਦੇ ਹੈਗੇ।
ਲੱਗਦਾ ਮਾਂ ਨੂੰ ਲੱਗੀ ਆ ਲਾਉਣ।
ਹੈਲੋ ਹੈਲੋ,
ਹਾਂ ਪੁੱਤ, ਕੀ ਹਾਲ ਤੇਰਾ?
ਮੰਮੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ, ਹੋਰ ਸੁਣਾ ਠੀਕ ਵਾ?
ਹਾਂਜੀ ਠੀਕ ਆ, ਆਪਣਾ ਸੁਣਾਓ?
ਹਾਂ ਪੁੱਤ, ਮੇਰਾ ਠੀਕ ਆ, ਤੂੰ ਆਪਣੀ ਸੁਣਾ।
ਹਾਂਜੀ ਵਧੀਆ। ਮੈਂ ਅੱਗੇ ਫੋਨ ਕਰਨ ਡਈ, ਤੁਸੀਂ ਚੁੱਕਿਆ ਹੀ ਨਹੀਂ।
ਭਾਬੀ ਦੇ ਫੋਨ ਤੇ ਹੁਣ ਫੜਾ ਕੇ ਗਈ, ਕਹਿੰਦੀ ਦੀਦੀ ਦਾ ਫੋਨ ਆ ਗਿਆ।
ਠੀਕ ਆ, ਤਾਂ ਹੀ ਮੈਂ ਕਿਹਾ ਕਿ ਮੰਮੀ ਨੇ ਫੋਨ ਤੇ ਝੱਟ ਚੁੱਕ ਲੈਂਦੇ ਆ ਤੇ ਹੁਣ ਚੁੱਕਿਆ ਨਹੀਂ ਆ ਤੇ ਭਾਬੀ ਕੋਲ ਹੀ ਹੋਣਾ ਵਾ ਫੋਨ।
ਤੈਨੂੰ ਤਾਂ ਪਤਾ ਹੀ ਪੁੱਤ ਭਾਬੀ ਤੇਰੀ ਦਾ, ਇਸ ਕਰਕੇ ਹੁਣ ਫੜਾ ਕੇ ਗਈ ਸੀ।
ਹਾਂਜੀ। ਤੇ ਤੁਸੀਂ ਮੰਮੀ ਆਏ ਨਹੀਂ ਹੈਗੇ ਲੋਹੜੀ ਤੇ?
ਪੁੱਤ ਮੈਨੂੰ ਨੀ ਪਤਾ ਜਿਹੜਾ ਆਇਆ ਵਾ। ਮੈਂ ਕੀ ਕਰਾਂ, ਤੇ ਮੈਂ ਵੀ ਮਜਬੂਰ ਆ, ਹੱਥ ਹੀ ਇੰਨਾ ਟਾਈਟ ਵਾ ਕਿ ਕਿਰਾਏ ਜੋਗੇ ਵੀ ਨੀ ਬਣਦੇ ਤੇ ਮੈਂ ਨਹੀਂ ਆ ਪਾਈ।
ਸੋਨੀਆ ਦੀ ਮੰਮੀ ਆਏ ਸੀ ਤੇ ਕਿੰਨਾ ਖੁਸ਼ ਹੋਣ ਡਈ ਆ। ਸਾਰੇ ਲੀੜਾ ਕੱਪੜਾ ਦੇ ਕੇ ਗਈ ਉਹਨੂੰ, ਡੋਡੀਆਂ ਸਾਰਾ ਕੁਛ। ਚੱਲ ਲੀੜਾ ਕੱਪੜਾ ਨਹੀਂ ਤੁਸੀਂ ਚੱਲ ਓਦਾਂ ਹੀ ਡੋਡੀਆਂ ਕੱਲੀਆਂ ਲੈ ਕੇ ਆ ਜਾਂਦੇ।
ਪੁੱਤ ਮੈਨੂੰ ਮੈਂ ਵੀ ਤੇਰੀ ਗੱਲ ਸਮਝਦੀ ਹਾਂ, ਪਰ ਮੈਂ ਕੀ ਕਰਾਂ, ਮੈਂ ਵੀ ਮਜਬੂਰ ਹਾਂ। ਮੈਂ ਵੀ ਕੀ ਕਰਾਂ ਪੁੱਤ, ਇੰਨਾ ਹੱਥ ਟੈਟ ਵਾ ਨਾ, ਨਹੀਂ ਆ ਸਕਦੀ। ਮੇਰਾ ਪੁੱਤ ਦਿਲ ਤੇ ਨਾ ਲਾਈ, ਕੋਈ ਗੱਲ ਨੀ, ਮੈਂ ਕਿਤੇ ਫੇਰ ਟਾਈਮ ਕੱਢ ਕੇ ਤੇਰੇ ਕੋਲ ਜ਼ਰੂਰ ਗੇੜਾ ਮਾਰੂੰਗੀ।
ਮੰਮੀ ਹੁੰਦਾ ਹੀ ਆ ਫਿਰ ਵੀ, ਚਲੋ ਓਦਾਂ ਨੀ ਆਉਂਦੇ ਹੈਗੇ ਤੇ ਚਲੋ ਦਿਨ ਤਿਉਹਾਰ ਤੇ ਚਾਹੀਦਾ ਹੀ ਆ ਨਾ।
ਮੈਂ ਸਮਝਦੀ ਤੇਰੀ ਗੱਲ ਨੂੰ, ਪਰ ਮੇਰੀ ਵੀ ਗੱਲ ਸਮਝ ਲਾ, ਕਿਰਾਏ ਜੋਗੇ ਵੀ ਨੀ ਹੱਥ 'ਚ ਹੈਗੇ ਤੇ ਮੈਂ ਕਿੱਦਾਂ ਆਵਾਂ? ਜੇ ਮੈਂ ਓਦਾਂ ਹੀ ਆ ਗਈ ਖਾਲੀ ਹੱਥ ਤੇ ਹੁਣ ਉਹਨਾਂ ਨੇ ਕਹਿਣਾ ਲੈ ਇਹਦੀ ਮਾਂ ਖਾਲੀ ਹੱਥ ਆ ਗਈ ਆ।
ਚਲੋ ਠੀਕ ਆ ਫਿਰ।
ਚੱਲ ਪੁੱਤ ਠੀਕ ਆ ਮੇਰਾ ਪੁੱਤ।
ਚੰਗਾ ਚੰਗਾ।
ਚੰਗਾ, ਦਿਲ 'ਚ ਨਾ ਲਾਈ।
ਠੀਕ ਆ। ਠੀਕ ਆ।
ਦਿਲ ਤੇ ਤੈਨੂੰ ਬੜੀ ਲਾਈ ਆ, ਪਰ ਮੈਨੂੰ ਮਹਿਸੂਸ ਨਹੀਂ ਹੋਣ ਦਿੱਤਾ ਵੀ ਉਹਨੇ। ਚੱਲ ਕੋਈ ਨਹੀਂ, ਜੇ ਮਾਪੇ ਨਹੀਂ ਆ ਸਕਦੇ ਨਾ, ਚੱਲ ਮੈਂ ਤੇ ਹੈਗੀ ਆ ਨਾ, ਮੈਂ ਹੀ ਚੱਲ ਇਹਦੇ ਘਰ ਵਿਹਾਰ ਕਰ ਦਿੰਦਾ ਵਾ। ਜੇ ਉਹਦੀ ਮਾਂ ਵੀ ਸੂਟ ਲੈ ਕੇ ਆਈ ਆ, ਸਾਰਿਆਂ ਦੇ ਲੈ ਕੇ ਆਈ ਆ, ਤੇ ਇੱਕ ਇਹਦਾ ਵੀ ਵਿਚਾਰੀ ਦਾ ਲੈ ਆਉਂਦੀ ਹਾਂ, ਓਦਾਂ ਭਾਵੇਂ ਮਨ 'ਚ ਨਾ ਹੀ ਕਰਦੀ ਹੈਂ, ਤੇ ਹੁਣ ਏਦਾਂ ਤਾਂ ਉਹਨੇ ਕਰਨਾ ਹੀ ਕਰਨਾ ਵਾ। ਦੱਸ ਉਹ ਵੀ ਨਾ। ਗੁਰਮੀਤ, ਇੱਧਰ ਆ, ਮੇਰੀ ਗੱਲ ਸੁਣ, ਇੱਧਰ ਆ ਅੰਦਰ।
ਹਾਂਜੀ ਦੀਦੀ।
ਆ ਲੈ ਫੜ।
ਇਹ ਕੀ ਦੀਦੀ?
ਇਹ ਸੂਟ।
ਕਿਹਦਾ?
ਤੇਰਾ।
ਕਿਉਂ, ਇਹ ਕਾਹਦੇ ਵਾਸਤੇ?
ਲੈ, ਜੇ ਤੇਰੇ ਮਾਪਿਆਂ ਨੇ ਹੁਣ ਤੈਨੂੰ ਤੋਰਤਾ ਵਾ ਤੇ ਹੁਣ ਤੂੰ ਸਾਡੀ ਜ਼ਿੰਮੇਵਾਰੀ ਆ, ਜ਼ਰੂਰੀ ਨਹੀਂ ਵੀ ਉਹ ਤੈਨੂੰ ਸਭ ਕੁਝ ਦੇਣ, ਠੀਕ ਆ ਨਾ?
ਹਾਂਜੀ।
ਆ ਲੈ, ਵਧੀਆ ਸੂਟ ਲੈ ਕੇ ਆਈ ਆ ਤੇ ਆਹ ਸਵਾਈ ਤੇ ਆ ਲੈ ਪੈਸੇ ਨਾਲ ਹੈ, ਜੋ ਤੇਰਾ ਜੀ ਕਰਦਾ ਨਾ ਉਹ ਲੈ ਕੇ ਤੇ ਖਾ ਲਈ ਵੀ।
ਠੀਕ ਆ।
ਤੇ ਮਨ ਤੇ ਨਹੀਂ ਲਾਈਦਾ ਹੁੰਦਾ ਕੁਝ ਵੀ, ਇਹ ਨਹੀਂ ਕਰੀਦਾ ਹੁੰਦਾ, ਠੀਕ ਆ ਨਾ? ਮੈਂ ਹੈਗੀ ਆ ਜਿੰਨਾ ਚਿਰ ਤੱਕ, ਉਹਨਾਂ ਤੱਕ ਤੇ ਪਰਵਾਹ ਨਹੀਂ ਕਰਨੀ। ਅੱਗੇ ਰੀਝਾਂ ਪੂਰੀਆਂ ਕਰਦੀ ਤੇ ਹੁਣ ਮੈਂ ਰਹਿ ਜਾਣਾ ਸੀ ਪਿੱਛੇ ਕਿਤੇ।
ਦੀਦੀ, ਅੱਗੇ ਤੁਸੀਂ ਹੁਣੇ ਸੂਟ ਅੱਗੇ ਸਿਆਲ ਵਾਲੇ ਬਣਾ ਕੇ ਦਿੱਤੇ, ਤੁਸੀਂ ਕਿਉਂ ਇੰਨੀ ਖੇਚਲ ਕੀਤੀ, ਰਹਿਣ ਦੇਣਾ।
ਉਹ ਆ ਸਿਆਲ ਵਾਲੇ, ਇਹ ਵਾ ਦਿਨ ਤਿਉਹਾਰ ਵਾਲੇ, ਠੀਕ ਹੈ ਨਾ? ਇਹ ਮੇਰੇ ਵੱਲੋਂ ਲੋਹੜੀ ਤੇ ਤੈਨੂੰ ਤਿਉਹਾਰ ਦਾ ਗਿਫਟ ਦਿੱਤਾ ਮੈਂ, ਠੀਕ ਆ? ਹੁਣ ਮਨ ਤੇ ਨਹੀਂ ਕੁਝ ਵੀ ਕਰਨਾ ਤੇ ਮੇਰੇ ਪੇਕੇ ਨਹੀਂ ਆਏ ਤੇ ਜਾਂ ਉਹਦੀ ਮੰਮੀ ਆਈ ਆ, ਠੀਕ ਆ ਨਾ? ਹੁਣ ਤੂੰ ਸਾਡੀ ਜ਼ਿੰਮੇਵਾਰੀ ਆ, ਹੁਣ ਅਸੀਂ ਤੈਨੂੰ ਛੇੜ ਕੇ ਲਿਆਂਦਾ ਵਾ ਤੇ ਜੋ ਵੀ ਤੇਰੀਆਂ ਅਸੀਂ ਰੀਝਾਂ ਵਾ ਅਸੀਂ ਪੂਰੀਆਂ ਕਰਨੀਆਂ ਵਾ, ਠੀਕ ਆ? ਹੁਣ ਮਾਪਿਆਂ ਵੱਲ ਨੀ ਧਿਆਨ ਦੇਈਦਾ ਹੁੰਦਾ ਵੀ।
ਦੀਦੀ, ਸੂਟ ਤੇ ਤੁਸੀਂ ਮੈਨੂੰ ਦਿੱਤਾ ਲਿਆ ਕੇ, ਚਲੋ ਅੱਗੇ ਵੀ ਦਿੰਦੇ, ਪਰ ਪੇਕਿਆਂ ਦਾ ਇਹ ਹੁੰਦਾ ਵਾ ਕਿ ਦਿਨ ਤਿਉਹਾਰ ਧੀ ਕੋਲ ਆਵੇ ਤੇ ਚੰਗਾ ਲੱਗਦਾ ਵਾ।
ਨਾ ਬਾਊ, ਏਦਾਂ ਨੀ ਕਰਨਾ, ਠੀਕ ਆ? ਮੈਂ ਜਦੋਂ ਹੈਗੀ ਆ ਨਾ ਉਦੋਂ ਕੋਈ ਗੱਲ ਨੀ, ਉਹਨਾਂ ਕੋਲ ਨਹੀਂ ਆਇਆ ਤੇ ਕੀ ਗੱਲ ਹੋ ਗਿਆ ਹੈ? ਨਹੀਂ ਖਰਚਾ ਉਹਨਾਂ ਦੇ ਕੋਲ ਹੈਗਾ ਵੀ, ਠੀਕ ਆ? ਚੱਲ ਕੋਈ ਨੀ।
ਦੀਦੀ, ਮਾਪੇ ਭਾਵੇਂ ਖਾਲੀ ਹੱਥ ਹੀ ਆ ਜਾਣ ਨਾ ਤੇ ਧੀਆਂ ਨੂੰ ਐ ਠੰਡ ਪੈ ਜਾਂਦੀ ਉਹਨਾਂ ਵੱਲ ਵੇਖ ਕੇ ਹੀ ਓਦਾਂ ਹੀ ਕਿ ਦਿਨ ਤਿਉਹਾਰ ਆਏ ਆ।
ਤੇ ਤੂੰ ਹੈ ਤੂੰ ਏਦਾਂ ਕਿਉਂ ਸੋਚਦੀ ਆ? ਮੈਂ ਹੈਗੀ ਆ ਨਾ, ਹੁਣ ਉਹਨਾਂ ਨੇ ਆਪਣੀ ਜ਼ਿੰਮੇਵਾਰੀ ਨਿਭਾਤੀ ਆ ਤੇ ਮੈਂ ਜੋ ਹੈਗੀ ਆ ਹੁਣ ਤੁਹਾਡੀ ਜ਼ਿੰਮੇਵਾਰੀਆਂ ਪੂਰੀਆਂ ਕਰਨ ਵਾਸਤੇ। ਮੈਂ ਮਾੜੀ ਆ ਚੰਗੀ ਆ ਨਾ ਤੇ ਮੈਂ ਤੁਹਾਡੀ ਪਿੱਠ ਨਹੀਂ ਲੱਗਣ ਦਿੰਨੀ, ਠੀਕ ਆ ਨਾ? ਇਹੋ ਜਿਹਾ ਨੀ ਕੁਝ ਵੀ ਸੋਚਣਾ। ਚੱਲ ਮੇਰਾ ਬਾਊ, ਜਾ ਕੇ ਨਾ ਤੇ ਕੰਮ ਕਰ ਤੇ ਸੂਟ ਸਵਾ ਲਈ, ਚੰਗਾ?
ਠੀਕ ਠੀਕ ਆ।
ਹਾਂ, ਹੁਣ ਮਨ ਚ ਨਹੀਂ ਲਾਉਣਾ ਵੀ ਵੀ ਮੇਰਾ ਨੀ ਕੁਝ ਆਇਆ। ਮੈਂ ਹੈਗੀ ਆ ਜਿੰਨਾ ਚਿਰ ਤੱਕ, ਤੈਨੂੰ ਨੀ ਮੈਂ ਪਿੱਠ ਲੱਗਣ ਦਿੰਨੀ। ਹਾਂ, ਕੀ ਗੱਲ ਆ? ਹੈ ਏਦਾਂ ਨੀ ਕਰੀਦਾ ਹੁੰਦਾ ਵੀ। ਮੈਂ ਤੈਨੂੰ ਕਿਹਾ ਨਾ ਵੀ ਮੈਂ ਹੈਗੀ ਆ, ਮਨ ਨੀ ਭਰਨਾ, ਠੀਕ ਆ? ਦਿਨ ਤਿਉਹਾਰ ਆਇਆ, ਖੁਸ਼ੀ ਖੁਸ਼ੀ ਮਨਾਈਦਾ ਹੁੰਦਾ ਵਾ। ਚੱਲ ਮੇਰਾ ਪੁੱਤ ਉੱਠ, ਚੱਲ ਉਧਰ ਚੱਲ, ਹੈਂ ਕੰਮ ਕਰ, ਚੱਲ ਚੱਲ ਆ ਮੇਰੇ ਨਾਲ ਹੀ ਚੱਲ। ਅੱਜ ਕਿੰਨਾ ਖਲਾਰਾ ਪਿਆ ਵਾ, ਇਹਨਾਂ ਨੇ ਝਾੜੂ ਝੂੜੂ ਵੀ ਨੀ ਲਾਇਆ। ਆਵੇ ਚਾਦਰਾਂ ਵੀ ਨੀ ਬਦਲੀਆਂ ਅੱਜ ਤੇ। ਵੇਖਾਂ ਸਹੀ ਇਹ ਕੀ ਕਰਨ ਡੀਆਂ ਵਾ। ਗੁਰਮੀਤ, ਕੀ ਕਰਨ ਡਈ ਆ?
ਹਾਂਜੀ। ਕੁਛ ਨੀ, ਰਸੋਈ ਸਾਫ਼ ਕਰਕੇ ਹਟੀ ਆ।
ਤੇ ਮੈਡਮ ਕਿੱਥੇ ਦੂਜੀ?
ਉਹ ਬੜੀ ਹੋਣੀ ਆ ਰਜਾਈ ਦੇ ਵਿੱਚ ਹੁਣ।
ਰਜਾਈ 'ਚ ਵੜੀ ਤੇ ਆ ਉਹਨੂੰ ਦੇਖਦਾ ਨੀ ਝਾੜੂ ਪੋਚਾ ਕਰਨਾ ਵਾ।
ਉਹਨੇ ਓਨਾ ਕੁ ਚਿਰ ਕਰਨਾ ਹੁੰਦਾ ਜਦੋਂ ਉਹਦੇ ਪੇਕਿਆਂ ਨੇ ਆਉਣਾ ਹੁੰਦਾ ਵਾ, ਬਸ ਓਨਾ ਕੁ ਚਿਰ ਦੌੜ ਭੱਜ ਜੀ ਕਰਨੀ ਹੁੰਦੀ ਵਿਖਾਵਾ ਜਿਹਾ।
ਆ ਮਾਂ ਨੇ ਆਉਣਾ ਸੀ ਤੇ ਕਿੱਡੀਆਂ ਸਫਾਈਆਂ ਭੱਜ ਭੱਜ ਕੀਤੀਆਂ ਸੀ ਤੇ ਅੱਜ ਵੇਖ ਕਿਤੇ ਖਲਾਰਾ ਪਿਆ ਜਿੱਦਾਂ ਰੂੜੀ ਤੇ ਚੁੱਕ ਕੇ ਲਿਆ ਕੇ ਖਲਾਰਿਆ ਹੁੰਦਾ ਵਾ।
ਬਸ ਓਨਾ ਚਿਰ ਹੀ ਕਰਨਾ ਸੀ ਕਿ ਜਦੋਂ ਉਹਨਾਂ ਨੇ ਆਉਣਾ ਸੀ, ਹੁਣ ਉਹਨੂੰ ਕੀ ਮਤਲਬ ਆ।
ਬਣਾ ਲਿਆ ਰੋਟੀ ਪਾਣੀ ਤੂੰ?
ਬਣ ਗਿਆ, ਰੋਟੀ ਤੇ ਬਣ ਗਈ ਆ।
ਕੋਈ ਨੀ, ਮਹਾਰਾਣੀ ਨੇ ਖਾਣ ਤੇ ਬੜੀ ਛੇਤੀ ਆ ਜਾਣਾ ਵਾ। ਇਹਨੂੰ ਮੈਂ ਪੁੱਛਦੀ ਆ ਨਾ ਜਾ ਕੇ ਕਿੱਥੇ ਕਮਰੇ 'ਚ ਹੋਣੀ ਆ ਆਪਣੇ 'ਚ। ਵੇਖ ਲਾ, ਬੁਰੀ ਤੇ ਮੈਂ ਫਿਰ ਇਹੋ ਗੱਲ ਤੋਂ ਬਣਦੀ ਆ ਨਾ ਜਦੋਂ ਮੈਂ ਕਹਿੰਨੀ ਇਹਨਾਂ ਨੂੰ ਕੁਝ ਹੈ। ਹੁਣ ਮੈਂ ਕਿੰਨਾ ਇਹਨੂੰ ਕਹਿੰਨੀ ਆ ਵੀ ਆਣ ਕੇ ਕੰਮ ਕਰ ਲਾ ਵੀ, ਜੇ ਇਹੋ ਕੰਮ ਟਾਈਮ ਨਾਲ ਕੀਤਾ ਹੋਵੇ ਤੇ ਫਿਰ ਜਾ ਕੇ ਲੰਮੇ ਵੀ ਪੈ ਜਾਂਦੀ ਹਾਂ।
ਤਾਂ ਹੀ ਤੇ ਦੀਦੀ ਮੈਂ ਵੀ ਕਹਿੰਨੀ ਆ ਕਿ ਕੰਮ ਤੇ ਕਰਦੀ ਨਹੀਂ ਹੈਗੀ, ਮੇਰਾ ਸਿਰ ਫੇਰ ਵਿੱਚ ਦੇ ਦਿੰਦੀ ਆ ਰਸੋਈ 'ਚ ਕਿ ਤੂੰ ਕਰ ਕੰਮ, ਤੇ ਤਾਂ ਹੀ ਮੈਂ ਬੋਲਦੀ ਆ ਤੇ ਫਿਰ ਮੈਂ ਚੰਗੀ ਨਹੀਂ ਲੱਗਦੀ।
ਆ ਤੇ ਵੇਖ ਲੈ, ਅੱਗੇ ਵੀ ਇਹਨੇ ਉਹ ਕੁਝ ਕੀਤਾ ਸੀ। ਮੈਂ ਇਹ ਕੰਮ ਤੇ ਇਹਨੂੰ ਕਿਹਾ ਸੀ ਨਾ ਵੀ ਕੰਮ ਕਰ ਲੈ, ਤੇ ਕਿੱਥੇ ਲੜਾਈ ਕਿੱਥੇ ਤੇ ਕਿੱਥੇ ਪਹੁੰਚਾਈ ਸੀ ਇਹਨੇ।
ਫਿਰ ਕਿੰਨਾ ਬੋਲੇ ਸੀ, ਅੱਡ ਅਡਾਈ ਤੱਕ ਹੋ ਗਈ ਕਿ ਸਾਨੂੰ ਅੱਡ ਕਰ ਦੋ।
ਉਹ ਹੀ ਤੇ ਮੈਂ ਤਾਂ ਹੀ ਹੁਣ ਕਹਿੰਦੀ, ਜੇ ਹੁਣ ਮੈਨੂੰ ਕਿਹਾ ਨਾ ਤੇ ਇਹਨੇ ਫੇਰ ਵੇਖੀ ਕਿੱਦਾਂ ਰੌਲਾ ਪਾਉਣਾ ਮੇਰੇ ਅੱਗੇ। ਫਿਰ ਚੁੱਕ ਕੇ ਤੇ ਦਵਾ ਦਵਾ ਆਪਣੇ ਇਹਨੂੰ ਘਰ ਵਾਲੇ ਨੂੰ ਦੱਸ ਦੇਣਾ ਵਾ ਵੀ ਦੀਦੀ ਇੰਜ ਕਹਿੰਦੀ ਆ, ਤੇ ਫੇਰ ਨਾ ਉਹਨੇ ਵੀ ਕਿਸੇ ਨੂੰ ਪੁੱਛਣਾ ਨਹੀਂ ਆ ਹੈਂ, ਤੇ ਉਹਨੇ ਵੀ ਸਿੱਧਾ ਆਣ ਕੇ ਦਿਵਾਲੇ ਹੋ ਜਾਣਾ ਵਾ। ਤੇ ਜੇ ਮੈਂ ਹੁਣ ਕਵਾਂ ਨਾ ਤੇ ਫੇਰ ਇਹਨੇ ਵੇਖ ਲੈਣਾ, ਨਹੀਂ ਨਿਕਲਣਾ ਹੁਣ ਕਮਰੇ ਚੋਂ।
ਹੁਣ ਕੀ ਕਰੀਏ, ਅੱਗੇ ਦੀ ਰਜਾਈ ਜਦੋਂ ਅੱਗੇ ਲੜਾਈ ਹੋਈ ਆ ਕਿ ਮਿੰਟ ਕੁ ਜਦੋਂ ਕੰਮ ਦਾ ਟਾਈਮ ਹੁੰਦਾ ਵਾ, ਰੋਟੀ ਪਾਣੀ ਦਾ ਟਾਈਮ ਹੁੰਦਾ, ਉਦੋਂ ਰਜਾਈ 'ਚ ਵੜ ਜਾਂਦੀ ਆ। ਤੇ ਫਿਰ ਹੁਣ ਅਸੀਂ ਕੀ ਕਹਿ ਸਕਦੇ, ਕਹਿਣ ਦਾ ਹੀ ਆ ਨਾ ਫਰਜ਼, ਹੁਣ ਸਮਝ ਤੇ ਉਹਨੂੰ ਹੋਣੀ ਚਾਹੀਦੀ ਆ।
ਕੋਈ ਨੀ, ਤੇ ਮੈਂ ਜਾ ਕੇ ਪੁੱਛਦੀ ਆ ਨਾ, ਜਦੋਂ ਮਾਂ ਨੇ ਆਉਣਾ ਸੀ ਉਦੋਂ ਵੇਖ ਲਾ ਪਹਿਲਾਂ ਪਾਉਂਦੀ ਸੀ ਕਿਤੇ ਐ ਮੈਂ ਆਹ ਕਰ ਲਾਂ, ਮੈਂ ਉਹ ਕਰ ਲਾਂ ਵੀ, ਤੇ ਹੁਣ ਹੁਣ ਇਹਨੂੰ ਨੀ ਪਤਾ ਵੀ ਵੀ ਘਰ ਵੀ ਕੋਈ ਹੈਗਾ ਵਾ, ਕਿਸੇ ਨੇ ਖਾਣਾ ਪੀਣਾ ਵੀ, ਕੁਝ ਕੋਈ ਬਣਾਉਣਾ ਵੀ ਆ, ਕੋਈ ਕੰਮ ਧੰਦਾ ਕਰਨਾ। ਉੱਠ ਤੇ ਕਮ ਸੇ ਕਮ ਤੂੰ ਉੱਠ ਕੇ ਬਿਸਤਰੇ ਹੀ ਚੁੱਕ ਲਾ, ਉਹ ਵੀ ਓਦਾਂ ਹੀ ਪਏ ਆ ਜੇ ਸਵੇਰ ਦੇ।
ਉਹ ਆਪਣੀ ਮਾਂ ਦੇ ਸਾਹਮਣੇ ਸਾਹਮਣੇ ਚੰਗੀ ਬਣਦੀ ਆ ਨਾ।
ਆ ਵੇਖ ਲਾ, ਇਹਦੀ ਮਾਂ ਜਿਹੜੀ ਸੂਟ ਲੈ ਕੇ ਆਈ ਆ ਤੇ ਮੇਰਾ ਲਾਲ ਗੁਲਾਬੀ ਚੁੱਕ ਲਿਆਈ ਆ। ਪਤਾ ਵੀ ਆ ਵੀ ਮੈਂ ਪੇਕਿਆਂ ਦੇ ਘਰ ਬੈਠੀ ਆ ਹੈਂ। ਤੇ ਦੂਸਰੀ ਗੱਲ, ਜੇ ਬਾਕੀਆਂ ਦੇ ਲਿਆਂਦੇ ਆ ਤੇ ਤੇਰਾ ਵੀ ਇੱਕ ਲੈ ਆਉਂਦੀ ਆ, ਕੀ ਸੀ ਦੋ ਢਾਈ ਸੌ ਵਾਲਾ ਲੈ ਆਉਂਦੀ ਤੇ।
ਇਹ ਤੇ ਦੀਦੀ ਆਪੋ ਆਪਣੀ ਸੋਚ ਹੁੰਦੀ ਆ, ਜੇ ਉਹ ਸੋਚਦੇ ਤੇ ਜਿੱਦਾਂ ਸੋਹਣੀਆਂ ਉਦਾਂ ਹੀ ਮੈਂ ਹੀ, ਤੇ ਜੇ ਸਾਰਿਆਂ ਦੇ ਇੰਨੇ ਸੂਟ ਲੈ ਕੇ ਆਈ ਤੇ ਇੱਕ ਸੂਟ ਲੈ ਆਉਂਦੇ ਹੋਰ ਤੇ ਫਿਰ ਕੀ। ਚੱਲ ਗੁੱਸਾ ਵੀ ਕਾਹਦਾ ਵਾ, ਅਗਲਿਆਂ ਦੀ ਮਰਜ਼ੀ ਆ ਲਿਆਉਣਾ ਕਿ ਨਹੀਂ ਲਿਆਉਣਾ। ਜਦੋਂ ਆਪਣੇ ਨਹੀਂ ਮੇਰੇ ਪੇਕੇ ਆਏ ਤੇ ਫਿਰ ਕਿਸੇ ਤੇ ਕਾਹਦਾ ਗੁੱਸਾ ਵਾ।
ਇਹਦੇ ਨੀ ਗੱਲ ਗੁਰਮੀਤ, ਮੇਰੀ ਗੱਲ ਸੁਣ, ਜਦੋਂ ਸਾਂਝਾ ਘਰ ਵਾ ਤੇ ਜੇ ਸਾਰੇ ਟੱਬਰ ਦੇ ਉਹ ਲੈ ਕੇ ਆਈ ਆ ਤੇ ਤੇਰੇ ਇੱਕ ਨਾ ਭਾਰ ਨਹੀਂ ਆ ਜਾਣਾ ਵੀ।
ਤੇ ਦੀਦੀ ਕੀ ਕਹਿ ਲੈਣਾ ਹੁਣ ਉਹਨਾਂ ਨੂੰ, ਆਪ ਥੋੜਾ ਕਹਿਣਾ ਸੀ ਕਿ ਤੁਸੀਂ ਮੇਰਾ ਸੂਟ ਲੈ ਕੇ ਆਓ, ਇਹ ਤਾਂ ਉਹਨਾਂ ਨੂੰ ਆਪ ਸੋਚ ਹੋਣੀ ਚਾਹੀਦੀ ਆ ਨਾ।
ਚੱਲ ਤੂੰ ਮਨ ਚ ਨਹੀਂ ਕਰਨਾ ਵੀ, ਤੈਨੂੰ ਮੈਂ ਲਿਆਤਾ ਵਾ ਨਾ ਤੇ ਤੂੰ ਉਹਨੂੰ ਸਮਾ ਕੇ ਤੇ ਪਾ ਕੇ ਹੰਡਾ ਆਪਣਾ, ਠੀਕ ਆ?
ਨਹੀਂ ਨਹੀਂ, ਮੈਂ ਕੁ ਸੋਚਣਾ, ਮੈਂ ਨਹੀਂ ਸੋਚਿਆ, ਤੁਸੀਂ ਮੈਨੂੰ ਲੈ ਕੇ ਦਿੱਤਾ ਕਿੱਡਾ ਸੋਹਣਾ ਸੂਟ, ਮੈਂ ਉਹ ਸੀਉਂਗੀ ਤੇ ਪਾਉਂਗੀ, ਸੋਚਣਾ ਕਿਉਂ ਵਾ।
ਆਹੋ ਆਹੋ ਤੇ ਚੱਲ ਕੋਈ ਨੀ, ਇਹਨੂੰ ਤੇ ਮੈਂ ਹੁਣ ਵੇਖਦੀ ਆ ਨਾ, ਇਹ ਨਾਲੇ ਮੈਂ ਵੇਲਾ ਇਹਨੂੰ ਇੰਨਾ ਕੁ ਕਿਹਾ, ਮੈਂ ਕਿਹਾ ਚੱਲ ਤੂੰ ਬਟਾ ਲਾ ਮੇਰੇ ਨਾਲ ਕਲਰ ਵੀ ਮੈਨੂੰ ਨਹੀਂ ਉਹ ਪਸੰਦ ਵੀ, ਤੇ ਵੇਖ ਕਿੱਡੀ ਛੇਤੀ ਕਹਿ ਨਾ ਮੈਂ ਉਹ ਹੀ ਸਵਾਉਣਾ ਵਾ।
ਹੂੰ
ਤੇ ਨਾਲੇ ਮੇਰੀ ਗੱਲ ਸੁਣ, ਉਹਨੂੰ ਨਾ ਹੁਣ ਪਤਾ ਲੱਗੇ ਵੀ ਮੈਂ ਤੈਨੂੰ ਸੂਟ ਲੈ ਕੇ ਦੇਤਾ ਵਾ, ਠੀਕ ਆ ਨਾ?
ਉਹ ਏਦਾਂ ਦੀ ਆ।
ਚੁੱਪ ਕਰਕੇ ਸਮਾ, ਤੇ ਜੇ ਕੁਝ ਕਹੂਗੀ ਨਾ ਤੇ ਮੈਨੂੰ ਦੱਸਦੀ ਵੀ, ਅੱਬਲ ਤਾਂ ਇਹਨੇ ਤੈਨੂੰ ਪੁੱਛਣਾ ਹੀ ਨਹੀਂ ਆ, ਠੀਕ ਆ ਨਾ?
ਨਹੀਂ ਨਹੀਂ, ਉਹਨੂੰ ਕੋ ਦੱਸਣਾ, ਉਹਨੇ ਤਾਂ ਉਹਦਾ ਘਰ ਚੁੱਕਣੇ ਲੈ ਲੈਣਾ ਜੇ ਉਹਨੂੰ ਮਾੜਾ ਜਿਹਾ ਪਤਾ ਲੱਗ ਗਿਆ ਤੇ।
ਆਹੋ, ਬਸ ਤੂੰ ਚੁੱਪ ਕਰਕੇ ਕੀਤੀ ਰਹਿ, ਬਾਕੀ ਮੈਂ ਆਪੇ ਸਾਂਭ ਲਾਂਗੀ, ਠੀਕ ਆ ਨਾ?
ਠੀਕ,
ਤੇ ਮੈਂ ਹੁਣੇ ਵੇਖਦੀ ਆ ਇਹਨੂੰ ਵੀ ਕਿੱਡੀ ਕਿ ਮਹਾਰਾਣੀ ਸੁੱਤੀ ਜਿਹੜੀ ਆ ਨਾ, ਇਹਨੂੰ ਮੈਂ ਠਾਲ ਕੇ ਲਿਆਉਣੀ ਆ।
ਚੱਲ ਵੇਖ ਲਓ ਕੀ ਆਂਦੀ ਆ, ਉੱਠਦੀ ਆ ਤੇ ਲੈ ਆਓ ਬਾਹਰ, ਮੈਂ ਉਹਨਾਂ ਚਿਰ ਕਰ ਲਾਂ ਰਸੋਈ ਦਾ ਹੁਣ।
ਆਹੋ ਆਹੋ, ਚੱਲ ਠੀਕ, ਕਰ ਲੈ ਤੂੰ ਫਿਰ ਕੰਮ, ਚੰਗਾ।
ਮਾਸੀ ਦੀ ਸਲਾਹ ਨਾ ਕੰਮ ਆ ਹੀ ਗਈ ਆ। ਜੇ ਮੈਨੂੰ ਮਾਸੀ ਨੇ ਸਲਾਹ ਦਿੱਤੀ ਸੀ ਨਾ ਕਿ ਤੂੰ ਆਪਣੇ ਟੌਰ ਨਾਲ ਰਿਹਾ ਕਰ, ਆਕੜ ਚ ਰਿਹਾ ਕਰ, ਤੇ ਜੇ ਮੈਂ ਰਹੀ ਚਾਰ ਦਿਨ ਤੇ ਪਤਾ ਲੱਗਾ ਹੀ ਆ ਨਾ। ਹੁਣ ਦੀਦੀ ਨੂੰ ਵੀ ਪਤਾ ਲੱਗਾ ਨਾ, ਇਹ ਵੀ ਹੋਈ ਨਾ ਹੁਣ ਮੇਰੇ ਨਾਲ ਠੀਕ।
ਵਧੀਆ ਵਾ, ਹੁਣ ਹੀ ਪਤਾ ਲੱਗਣਾ ਦੀਦੀ ਨੂੰ ਵੀ ਕਿ ਚੰਗੀ ਕਿਹੜੀ ਆ ਤੇ ਮਾੜੀ ਕਿਹੜੀ ਆ। ਇਹਨਾਂ ਨੇ ਵੀ ਨਾ ਏਦਾਂ ਸੂਤਰ ਨਹੀਂ ਆਉਣਾ ਹੈਗਾ, ਜਿੰਨਾ ਚਿਰ ਇਹਨਾਂ ਦੇ ਆਖੇ ਲੱਗੀ ਜਾਓ ਨਾ ਉਨਾ ਚਿਰ ਚੰਗੇ ਆ। ਇਸੇ ਕਰਕੇ ਫਿਰ ਮੈਂ ਥੋੜੀ ਜਿਹੀ ਹੋਈ ਆ ਨਾ, ਐਵੇਂ ਨੀ ਸਿਆਣਿਆਂ ਨੇ ਸਹੀ ਕਿਹਾ ਵਾ, ਜਦੋਂ ਉਂਗਲ ਸਿੱਧੀ ਨਾ ਘਿਓ ਨਾ ਨਾ ਨਿਕਲੇ, ਉਹਨੂੰ ਟੇਢੀ ਕਰਨਾ ਪੈਂਦਾ ਵਾ। ਹੁਣ ਦੀਦੀ ਤੇ ਹੋ ਗਈ ਆ ਥੋੜੀ ਸਿੱਧੀ ਮੇਰੇ ਨਾਲ ਚੰਗੀ, ਤਾਂ ਹੀ ਇੰਨਾ ਵਧੀਆ ਸੂਟ ਲਿਆ ਕੇ ਦਿੱਤਾ ਮੈਨੂੰ। ਹੁਣ ਕਰਦੀ ਇਹਨੂੰ ਜਾ ਕੇ ਠੀਕ, ਇਹਨੂੰ ਵੇਂਦੀ ਇਹਦੇ ਵੱਲ ਜਾ ਕੇ। ਮਾਸੀ ਤੇ ਜਿਹੜੀਆਂ ਸਲਾਹਾਂ ਨਾ ਉਹ ਕੰਮ ਆਉਣ ਡਈਆਂ। ਚੰਗੇ ਟਾਈਮ ਮੈਨੂੰ ਸਲਾਹ ਦੇ ਗਈ ਸੀ ਕਿ ਗੁਰਮੀਤ ਏਦਾਂ ਰਿਹਾ ਕਰ ਇਹਨਾਂ ਦੇ ਗਾੜੀ, ਤੇ ਜੇ ਨਾ ਰਹਿੰਦੀ ਨਾ ਮਾਸੀ ਆਉਂਦੀ ਤੇ ਮੈਂ ਤੇ ਸ਼ੁਦੈਣ ਬਣੀ ਰਹਿਣਾ ਸੀ, ਤੇ ਦੀਦੀ ਨੇ ਵੀ ਉਹਨੂੰ ਚੰਗੀ ਕਹੀ ਜਾਣਾ ਕਰਨਾ ਸੀ ਤੇ ਮੈਨੂੰ ਨਹੀਂ ਸੀ ਕਹਿਣਾ।